Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਕਿਸਾਨਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਹੁਣ ਰਵਨੀਤ ਸਿੰਘ ਬਿੱਟੂ ਅੱਗੇ ਆਏਗਾ?
ਵਾਹ ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਅਸਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਅੱਜ ਪਟਿਆਲਾ ਦੇ ਵਿੱਚ ਗਏ ਸੀਗੇ, ਕਿਉਂਕਿ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ, ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ। ਨਾਲ ਉਹਨਾਂ ਦੇ ਬੀਬੀ ਪਰਨੀਤ ਕੌਰ ਵੀ ਬੈਠੇ ਸੀ, ਕਈ ਬੀਜੇਪੀ ਦੇ ਹੋਰ ਸਥਾਨਕ ਆਗੂ ਵੀ ਸੀ। ਇੱਥੇ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਤੇ ਬਾਅਦ ਦੇ ਵਿੱਚ ਉਹ ਵਰੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ 23 ਫਸਲਾਂ ਦੇ ਉੱਤੇ ਇਸ ਵੇਲੇ ਐਮਐਸਪੀ ਮਿਲ ਰਹੀ ਆ, ਪਰ ਪੰਜਾਬ ਦੇ ਵਿੱਚ ਕਿਸਾਨੀ ਨਾਲ ਫਿਰ ਵੀ ਧੱਕਾ ਹੋ ਰਿਹਾ, ਜ਼ਿੰਮੇਵਾਰ ਕੌਣ? ਆਪ ਵਾਲੇ। ਫਿਰ ਉਹ ਕਹਿੰਦੇ ਜੀ ਅਸੀਂ ਤਾਂ ਆਪ ਚਾਹੁੰਦੇ ਵੀ ਕਿਸਾਨ ਗੱਲਬਾਤ ਕਰਨ, ਕਿਸਾਨਾਂ ਨਾਲ ਗੱਲਬਾਤ ਕਰਨਾ ਅਸੀਂ ਚਾਹੁੰਦੇ ਆ। ਉਹ ਕਹਿੰਦੇ ਜੀ ਮੈਂ ਤਾਂ ਕਿਸਾਨ ਬੁਲਾਉਣ ਸਹੀ ਨੰਗੇ ਪੈਰੀ ਜਾਣ ਨੂੰ ਤਿਆਰ ਆ। ਹਾਲਾਂਕਿ ਰਵਨੀਤ ਬਿੱਟੂ ਦਾ ਇਹ ਬਿਆਨ ਹੈਗਾ ਤਾਂ ਥੋਥਾ ਜਿਹਾ ਹੀ ਆ, ਕਿਉਂਕਿ ਕਿਸਾਨਾਂ ਨੇ ਕਿਹੜਾ ਇਹ ਗੱਲ ਕਹੀ ਵੀ ਤੁਸੀਂ ਆਓ ਨਾ। ਕਿਸਾਨ ਤਾਂ ਆਪ ਬੀਜੇਪੀ ਦੀ ਸਰਕਾਰ ਦੇ ਕੋਲੋਂ ਟਾਈਮ ਮੰਗਦੇ ਵੀ ਸਾਨੂੰ ਮੀਟਿੰਗ ਦਾ ਸਮਾਂ ਦਿਓ, ਕਿੱਥੇ ਮਿਲਣਾ, ਕਦੋਂ ਮਿਲਣਾ, ਕਿੰਨੇ ਜਣਿਆਂ ਨੇ ਮਿਲਣਾ, ਤੁਹਾਨੂੰ ਦੱਸੋ। ਇਹ ਸਮਾਂ ਨਹੀਂ ਦੇ ਰਹੇ, ਉਹ ਪੈਦਲ ਜਾ ਰਹੇ ਆ, ਕੁੱਟਦੇ ਆ ਬੀਜੇਪੀ ਦੇ ਆਗੂ ਅਤੇ ਹੋਰ ਜਿਹੜੇ ਪੁਲਿਸ ਮੁਲਾਜ਼ਮ ਆ। ਉਹ ਹੁਣ ਇਸ ਵੇਲੇ ਮਰਨ ਵਰਤ ਦੇ ਉੱਤੇ ਬੈਠੇ ਆ। ਜੇ ਮੰਨ ਲਓ ਰਵਨੀਤ ਸਿੰਘ ਬਿੱਟੂ ਨੇ ਕਿਸਾਨੀ ਨਾਲ ਗੱਲਬਾਤ ਕਰਨੀ ਹੀ ਹੈ ਤਾਂ ਪਟਿਆਲਾ ਬੈਠੇ ਤੇ 40 ਮਿੰਟ ਲੱਗਦੇ ਖਨੌਰੀ ਬਾਰਡਰ ਪਹੁੰਚਣ ਤੇ, ਤੇ ਉੱਥੋਂ ਚੱਕਣ ਗੱਡੀ ਤੇ ਨਾਲ ਦੀ ਨਾਲ ਪਹੁੰਚ ਜਾਣ, ਕਹਿਣ ਜੀ ਆਹ ਮੈਂ ਆ ਗਿਆ, ਦੱਸੋ ਜੀ ਕਿਹੜੀ ਤੁਹਾਡੀ ਮੰਗ ਆ, ਆਹ 13 ਮੰਗਾਂ ਤੁਹਾਡੀਆਂ, ਮੈਂ ਪ੍ਰਧਾਨ ਮੰਤਰੀ ਸਾਹਿਬ ਕੋਲੇ ਕੱਲ੍ਹ ਨੂੰ ਜਾਣਾ, ਤੁਹਾਡੀਆਂ ਮੰਗਾਂ ਦਾ ਹੱਲ ਕਰਾ ਕੇ ਲਿਆਉਣਾ। ਸੋ ਐਂ ਕਹੀ ਜਾਂਦੇ ਬੀਜੇਪੀ ਦੇ ਆਗੂ ਕਿ ਭਾਈ ਮਸਲੇ ਬਹਿ ਕੇ ਹੱਲ ਹੁੰਦੇ ਹਨ, ਮਸਲੇ ਹੱਲ ਕਰਨੇ ਕਿੰਨੇ ਕੁ ਔਖੇ ਹਨ, ਬੀਜੇਪੀ ਤਾਂ ਕਿਸਾਨੀ ਪ੍ਰਤੀ ਚਿੰਤਤ ਬਹੁਤ ਹੈ, ਅਸੀਂ ਕਿਸਾਨ ਦੇ ਨਾਲ ਖੜੇ ਹਾਂ, ਸਾਨੂੰ ਦੱਸੋ ਜਿੱਥੇ ਕਹੋਗੇ ਅਸੀਂ ਹਾਜ਼ਰ ਹੋ ਜਾਂਦੇ ਹਾਂ, ਤੇ ਹਾਜ਼ਰ ਹੁੰਦੇ ਹਾਂ ਕਿਤੇ ਨਹੀਂ ਗਏ।
ਪਰ ਇੱਕ ਖੱਦਰਧਾਰੀ ਕਾਂਗਰਸੀ ਨੇ ਮੈਨੂੰ ਦੱਸਿਆ, ਉਹ ਕਹਿੰਦੇ ਹੁਣ ਬਿੱਟੂ ਤੋਂ ਡਿਲੀਵਰ ਕਰਾਉਣਗੇ, ਖੇਤੀਬਾੜੀ ਮੰਤਰੀ ਤੋਂ ਨਹੀਂ, ਤਾਂ ਕਿ ਬਿੱਟੂ ਦਾ ਅਕਸ ਪੰਜਾਬ ਦੇ ਵਿੱਚ ਬੈਟਰ ਬਣ ਸਕੇ, ਤਾਂ ਕਿ ਉਸ ਨੂੰ ਅਗਲਾ ਮੁੱਖ ਮੰਤਰੀ ਬਣਾਉਣ ਦੀ ਤਿਆਰੀ ਖਿੱਚ ਸਕਣ। ਕੋਈ ਹੈ ਇਹ ਗੱਲਬਾਤ?
ਦੇਖੋ ਸਿੰਘ ਸਾਹਿਬ, ਗੱਲ ਇਹ ਆ ਵੀ ਇਕੱਲੇ ਇੱਕ ਮਸਲੇ ਦੇ ਹੱਲ ਤੋਂ ਬਾਅਦ ਕਿਸੇ ਨੇ ਮੁੱਖ ਮੰਤਰੀ ਨਹੀਂ ਬਣਨਾ, ਇਹ ਗੱਲ ਬੜੀ ਕਲੀਅਰ ਆ। ਮੰਨ ਲਓ ਬਿੱਟੂ ਹੀ ਮਸਲਾ ਹੱਲ ਕਰਵਾ ਦੇਵੇ ਕਿਸਾਨੀ ਦਾ ਸਹੀ ਅਰਥਾਂ ਦੇ ਵਿੱਚ, ਉਹ ਕਾਗਜ਼ੀ ਪੱਤਰੀ ਲੇਲੇ ਪੇਪੇ ਨਹੀਂ ਗੇ ਵੀ ਥੁੱਕ ਨਾਲ ਬੜੇ ਪਕਾ ਦਿਓ ਗੱਲ ਖਤਮ, ਐਂ ਨਹੀਂ, ਪ੍ਰੈਕਟੀਕਲ ਤੌਰ ਦੇ ਉੱਤੇ ਕਿਸਾਨੀ ਮਸਲੇ ਹੱਲ ਕਰਾ ਦੇਵੇ ਬਿੱਟੂ ਤਾਂ ਕਿਸਾਨ ਉਹਦਾ ਧੰਨਵਾਦ ਕਰਨਗੇ।
ਡਿਲੀਵਰ ਕਰਾ ਦੇਣ।
ਹਾਂ ਬਿਲਕੁਲ, ਕਿਸਾਨ ਉਹਦਾ ਧੰਨਵਾਦ ਕਰਨਗੇ। ਪਰ ਜਿਹੜਾ ਮੁੱਖ ਮੰਤਰੀ ਬਣਨਾ ਜਾਂ ਕਿਸੇ ਵੀ ਪਾਰਟੀ ਦੇ 59 ਵਿਧਾਇਕ ਬਣਨੇ ਆ, ਕਿਉਂਕਿ 59 ਦੇ ਨਾਲ ਸਰਕਾਰ ਬਣਨੀ ਆ, ਉਹਦੇ ਲਈ ਹਰ ਵਰਗ ਨੂੰ ਖੁਸ਼ ਕਰਨਾ ਜ਼ਰੂਰੀ ਆ। ਉਹ ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ, ਭਾਵੇਂ ਸਿੱਖ ਆ, ਭਾਵੇਂ ਈਸਾਈ ਆ, ਭਾਵੇਂ ਕੋਈ ਵੀ ਆ, ਉਹ ਇੱਕ ਵੱਖਰਾ ਚੈਪਟਰ ਆ। ਇਹ ਨੈਤਿਕ ਤੌਰ ਦੇ ਉੱਤੇ ਵੀ ਤੁਸੀਂ ਕਹਿੰਦੇ ਵੀ ਅਸੀਂ ਕਿਸਾਨ ਦੇ ਨਾਲ ਖੜੇ ਆ, ਮੋਦੀ ਸਰਕਾਰ ਕਿਸਾਨ ਦੇ ਨਾਲ ਆ, ਤੇ ਫਿਰ ਭਾਈ ਸਾਨੂੰ ਉਹ ਕੁਛ ਕਰਕੇ ਵੀ ਦਿਖਾਉਣਾ ਚਾਹੀਦਾ। ਹਾਂ, ਕਿਸਾਨ ਕ੍ਰੈਡਿਟ ਦੇਣ ਨੂੰ ਤਿਆਰ ਆ, ਕੋਈ ਇਹ ਥੋੜ੍ਹੀ ਕਹਿੰਦਾ ਵੀ ਭਾਈ ਤੁਸੀਂ ਸਾਡਾ ਮਸਲਾ ਜੇ ਹੱਲ ਕਰਾਓਗੇ ਤੁਹਾਨੂੰ ਕ੍ਰੈਡਿਟ ਨਹੀਂ ਦੇਣਾ। ਮੈਂ ਤਾਂ ਇਹ ਗੱਲ ਕਹਿੰਦਾ ਵੀ ਭਾਈ ਸਾਰੇ ਕਿਸਾਨ ਧੰਨਵਾਦੀ ਹੋਣਗੇ, ਸਾਰੇ ਮਜ਼ਦੂਰ ਧੰਨਵਾਦੀ ਹੋਣਗੇ, ਰਵਨੀਤ ਸਿੰਘ ਬਿੱਟੂ ਨੂੰ ਹਮੇਸ਼ਾ ਚੇਤੇ ਰੱਖਣਗੇ ਵੀ ਯਾਰ ਕੋਈ ਤਾਂ ਮਸਲਾ ਇਹਨੇ ਪ੍ਰੈਕਟੀਕਲ ਤੌਰ ਤੇ ਹੱਲ ਕਰਵਾਇਆ ਜੀ। ਕਿਉਂਕਿ ਹੁਣ ਤੱਕ ਤਾਂ ਇੱਕੋ ਗੱਲ ਕਹੀ ਗਈ ਆ, ਇਹ ਤਾਲਿਬਾਨੀ ਲੋਕ ਆ, ਆਹ ਜਿਹੜੀਆਂ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਇਹ ਕਹਿੰਦੇ ਸੀ ਵੀ ਭਾਈ ਕਿਸਾਨ ਆਗੂਆਂ ਦੀਆਂ ਜ਼ਮੀਨਾਂ ਦੀ ਅਸੀਂ ਇਨਕੁਆਇਰੀ ਕਰਾਉਣੀ ਆ, ਪਰ ਹੁਣ ਉਹ ਗੱਲ ਕਹਿੰਦੇ ਵੀ ਯਾਰ ਮੈਂ ਤਾਂ ਗੱਲ ਨੂੰ ਤਿਆਰ ਆ, ਜਾਂ ਤਾਂ ਸਟੈਂਡ ਤੇ ਰਹਿਣ, ਇਹ ਨਹੀਂ ਵੀ ਹਫ਼ਤੇ ਬਾਅਦ ਬਿਆਨ ਫੇਰ ਹੋਰ ਸ਼ੁਰੂ ਹੋ ਜਾਣ ਜੀ।
ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ ਨਰੈਣ ਸਿੰਘ ਚੌੜਾ ਕਹਿੰਦੇ ਧਾਮੀ ਦਾ ਆੜੀ ਸੀ ਬਹੁਤ ਪੱਕਾ।
ਤੇ ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਅੱਜ ਨਰੈਣ ਸਿੰਘ ਚੌੜਾ ਨੂੰ ਇੱਕ ਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਅੰਮ੍ਰਿਤਸਰ ਦੀ ਪੇਸ਼ ਕੀਤਾ ਗਿਆ। ਉੱਥੇ ਪੇਸ਼ ਕਰਕੇ ਤੇ ਉਹਨਾਂ ਨੂੰ 3 ਦਿਨ ਦਾ ਉਹਦਾ ਰਿਮਾਂਡ ਹੋਰ ਲੈ ਲਿਆ। ਪਹਿਲਾਂ 3 ਦਿਨ ਦਾ ਰਿਮਾਂਡ ਸੀ, ਉਹ ਮੁੱਕਿਆ, ਉਹਨੂੰ ਪੇਸ਼ ਕੀਤਾ ਅਦਾਲਤ ਦੇ ਵਿੱਚ, 3 ਦਿਨ ਦਾ ਰਿਮਾਂਡ ਹੋਰ ਮਿਲ ਗਿਆ। ਅੱਜ ਫਿਰ ਰਿਮਾਂਡ ਮੁੱਕਿਆ ਤੇ ਫਿਰ ਗਏ ਤੇ ਫਿਰ 3 ਦਿਨ ਦਾ ਰਿਮਾਂਡ ਮਿਲ ਗਿਆ। ਪਰ ਅੱਜ ਕਿਉਂਕਿ ਜਿਹੜਾ ਇਹ ਨਰੈਣ ਸਿੰਘ ਚੌੜਾ, ਇਹਦੇ ਦੋਵੇਂ ਮੁੰਡੇ ਜਿਹੜੇ ਉਹ ਵਕਾਲਤ ਕਰਦੇ ਆ, ਉਹਨਾਂ ਨੇ ਕਿਹਾ ਜੀ ਕਿ ਜਿਹੜਾ ਸਾਡੇ ਬਾਪ ਨੇ ਤਾਂ ਮੁਲਾਕਾਤ ਕੀਤੀ ਸੀ ਜੀ ਉਹ ਜਿਹੜੇ ਕੁਝ ਘੰਟੇ ਪਹਿਲਾਂ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ, ਤੇ ਧਾਮੀ ਹੋਰਾਂ ਨੇ ਪੱਤਰਕਾਰਾਂ ਨੂੰ ਅੱਜ ਗੱਲ ਕਹੀ ਵੀ ਬਿਲਕੁਲ ਸਹੀ ਗੱਲ ਆ। ਉਹ ਕਹਿੰਦੇ ਵੀ ਇੰਨੀ ਸੰਗਤ ਹਰ ਰੋਜ਼ ਮਿਲਦੀ ਆ ਤੇ ਇਹ ਵੀ ਮਿਲਿਆ ਸੀ ਨਰੈਣ ਸਿੰਘ ਚੌੜਾ ਵੀ ਮੈਨੂੰ ਮੁਲਾਜ਼ਮਾਂ ਦੇ ਨਾਲ ਮਿਲਿਆ ਸੀ, ਜਦੋਂ ਮੇਰੇ ਨਾਲ ਮੇਰੇ ਮੁਲਾਜ਼ਮ ਸੀਗੇ ਤੇ ਬਿਲਕੁਲ ਮਿਲਿਆ ਸੀ, ਪਰ ਮੈਂ ਇਹਦਾ ਚਿਹਰਾ ਨਹੀਂ ਸੀ ਪਛਾਣਿਆ। ਮੈਨੂੰ ਕੀ ਪਤਾ ਵੀ ਇੰਨੀ ਸੰਗਤ ਮਿਲਦੀ ਆ ਵੀ ਵਿੱਚ ਇਹ ਹੋਵੇ, ਵੀ ਜਾਂ ਤਾਂ ਹੋਵੇ ਬਾਈ ਨੇ ਮੈਂ ਉਹਨੂੰ ਜਾਣਦਾ ਹੋਵਾਂ ਵੀ ਭਾਈ ਇਹ ਕੌਣ ਬੰਦਾ, ਕੀ ਕਰਦਾ ਕੀ ਨਹੀਂ ਕਰਦਾ। ਤੇ ਉਸ ਤੋਂ ਅਗਲੀ ਗੱਲ ਹੈ ਜੀ, ਅੱਜ ਅਦਾਲਤ ਦੇ ਵਿੱਚ ਪੁਲਿਸ ਨੇ ਕਿਹਾ ਵੀ SGPC ਸਾਡਾ ਪੜਤਾਲ ਦੇ ਵਿੱਚ ਪੂਰਾ ਸਹਿਯੋਗ ਨਹੀਂ ਕਰ ਰਹੀ। ਉਹ ਕਹਿੰਦੇ ਜੀ ਸਾਨੂੰ CCTV camera ਦੀ ਫੁਟੇਜ ਨਹੀਂ ਮਿਲ ਰਹੀ।
ਤੇ ਹੰਸਰਾਜ ਹੰਸ ਹੋਰਾਂ ਦੀ ਸਿਆਸੀ ਦਿਲਚਸਪੀ ਖਤਮ ਹੋ ਗਈ ਹੁਣ?
ਹਾਂ ਬਿਲਕੁਲ ਜੀ, ਦੇਖੋ ਅੱਜ ਹੰਸਰਾਜ ਹੰਸ ਹੋਰਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਵੈਸੇ ਉਹ ਇੱਕ ਸਮਾਗਮ ਦੇ ਵਿੱਚ ਗਏ ਸੀ, ਉਸ ਸਮਾਗਮ ਦੇ ਵਿੱਚ ਪੱਤਰਕਾਰਾਂ ਨੇ ਸਵਾਲ ਕੀਤੇ। ਚਲੋ ਪੱਤਰਕਾਰ ਆਪਣੀ ਗੱਲ ਕੁਰੇਦ ਕੇ ਕਢਾਉਣਾ ਚਾਹੁੰਦੇ ਹੁੰਦੇ ਆ, ਇਹ ਉਹਨਾਂ ਦਾ ਕੰਮ ਆ। ਪਰ ਹੰਸਰਾਜ ਹੰਸ ਹੋਰਾਂ ਨੇ ਕਿਹਾ ਜੀ ਕਿ ਜੇਕਰ ਕੋਈ ਵੀ ਗੱਲ ਕਰਨੀ ਹੈ ਪੋਲੀਟੀਕਲ, ਫਿਰ ਮੇਰੇ ਨਾਲ ਬਿਲਕੁਲ ਨਾ ਕੋਈ ਵਾਰਤਾਲਾਪ ਕਰੋ। ਹਾਂ, ਜੇਕਰ ਗਾਇਕੀ ਦੀ ਗੱਲ ਕਰਨੀ ਤਾਂ ਜੀ ਸਦਕੇ ਕਰੋ, ਤੁਸੀਂ ਮੈਨੂੰ ਪੁੱਛੋ ਵੀ ਗਾਇਕੀ ਕਿਵੇਂ ਆ, ਕੀ ਹੋ ਰਿਹਾ, ਕਿਵੇਂ ਨਹੀਂ ਆ, ਪਰ ਸੰਗੀਤ ਤੋਂ ਬਿਨਾਂ ਮੇਰਾ ਰਾਜਨੀਤੀ ਨਾਲ ਕੋਈ ਵਾਸਤਾ ਨਹੀਂ। ਹੁਣ ਮੇਰਾ ਕੋਈ ਲੱਲਾ ਖੱਖਾ ਨਹੀਂ ਗਾ ਰਾਜਨੀਤੀ ਨਾਲ, ਕਿਸੇ ਪਾਰਟੀ ਦੇ ਨਾਲ, ਕਿਸੇ ਧਿਰ ਦੇ ਨਾਲ, ਹੁਣ ਮੈਂ ਸਿਰਫ ਗਾਇਕ ਹਾਂ।
ਤੇ ਬਾਕੀ ਦਿੱਲੀ ਦੇ ਵਿੱਚੋਂ ਹੁਣ ਕੇਜਰੀਵਾਲ ਕਹਿੰਦੇ ਕਿ ਅਸੀਂ ਇਕੱਲੇ ਹੀ ਇਲੈਕਸ਼ਨ ਲੜਾਂਗੇ, ਕੋਈ ਗੱਠਜੋੜ ਨਹੀਂ।
ਹਾਂ ਬਿਲਕੁਲ ਜੀ, ਦੇਖੋ ਵੈਸੇ ਤਾਂ ਜਿਹੜੀ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗੱਠਜੋੜ ਆ ਨਾ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਲੋੜ ਦੇ ਸੌਦੇ ਆ। ਜਦੋਂ ਲੋੜ ਮਹਿਸੂਸ ਹੁੰਦੀ ਆ ਉਦੋਂ ਇਕੱਠੇ ਹੋ ਜਾਂਦੇ ਆ, ਜਦੋਂ ਆਮ ਆਦਮੀ ਪਾਰਟੀ ਨੂੰ ਲੋੜ ਨਹੀਂ ਮਹਿਸੂਸ ਹੁੰਦੀ ਉਹ ਕਹਿੰਦੇ ਜੇ ਆਪਾਂ ਇਕੱਲੇ ਲੜਦੇ ਆ, ਆਪਾਂ ਇਕੱਲੇ ਹੀ ਬਹੁਤ ਆ। ਸੋ ਅੱਜ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਆ ਕਿ ਜਿਹੜੀ ਆ ਚੋਣ ਹੋਣੀ ਆ ਲੁਧਿਆਣੇ, ਸੌਰੀ ਆਹ ਦਿੱਲੀ ਵਾਲੀ ਜਿਹੜੀ ਵਿਧਾਨ ਸਭਾ ਦੀ ਚੋਣ ਆ, ਉਹ ਕਹਿੰਦੇ ਜੀ ਕਿ ਅਸੀਂ ਇਹਦੇ ਵਿੱਚ ਇਕੱਲੇ ਚੋਣ ਲੜਾਂਗੇ। ਉਹ ਕਹਿੰਦੇ ਜੀ ਅਸੀਂ ਇਹਦੇ ਲਈ ਪੂਰੀ ਤਰ੍ਹਾਂ ਤਿਆਰੀ ਕੀਤੀ ਹੋਈ ਆ। ਉਹ ਕਹਿੰਦੇ ਜੀ ਕਿ ਇਹਨਾਂ 70 ਸੀਟਾਂ ਦੇ ਉੱਤੇ ਅਸੀਂ ਇਕੱਲੇ ਚੋਣ ਲੜਾਂਗੇ, ਕਿਸੇ ਨਾਲ ਕੋਈ ਗੱਠਜੋੜ ਨਹੀਂ ਕਰਨਾ ਉਹ ਕਹਿੰਦੇ।
ਉਹ ਕਹਿੰਦੇ ਗੱਠਜੋੜ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਅਸੀਂ ਆਪਣੇ ਉਮੀਦਵਾਰ ਹੁਣ ਤੱਕ 31 ਐਲਾਨ ਦਿੱਤੇ ਆ, ਬਾਕੀ ਛੇਤੀ ਐਲਾਨ ਦਿਆਂਗੇ। ਉਹ ਕਹਿੰਦੇ ਜੀ ਅਸੀਂ ਕੋਈ ਕਾਂਗਰਸ ਦੇ ਨਾਲ ਕਿਸੇ ਨਾਲ ਗੱਠਜੋੜ ਨਹੀਂ ਕਰ ਰਹੇ, ਕਿਉਂਕਿ ਪਿਛਲੇ 2-3 ਦਿਨਾਂ ਤੋਂ ਸੰਘ ਸਾਹਿਬ ਚਰਚਾ ਇਸ ਗੱਲ ਦੀ ਚੱਲ ਪਈ ਸੀ ਕਿ ਜਿਹੜੇ ਇਹ ਹੈਗੇ ਨੇ ਆਮ ਆਦਮੀ ਪਾਰਟੀ ਵਾਲੇ, ਇਹ ਕਾਂਗਰਸ ਨਾਲ ਗੱਠਜੋੜ ਕਰਨ ਜਾ ਰਹੇ ਆ ਤੇ ਗੱਠਜੋੜ ਦੇ ਵਿੱਚ 15 ਜਿਹੜੀਆਂ ਸੀਟਾਂ ਉਹ ਦੇਣਗੇ ਜੀ ਕਾਂਗਰਸ ਨੂੰ, ਪਰ ਅੱਜ ਇਹਨਾਂ ਨੇ ਕਾਟਾ ਫੇਰਤਾ, ਕਹਿੰਦੇ ਨਾ ਇਕੱਲੇ ਹੀ ਚੋਣ ਲੜਾਂਗੇ।
ਤੇ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਹੈ ਜੀ? ਕਹਿੰਦੇ ਹਰਿਆਣੇ ਦੇ ਕਿਸਾਨ ਵੀ ਉਹਨਾਂ ਦੀ ਸਿਹਤਯਾਬੀ ਲਈ ਦੁਆਵਾਂ ਕਰ ਰਹੇ ਨੇ।
ਬਿਲਕੁਲ ਜੀ, ਬਹੁਤ ਚੰਗੀ ਗੱਲ ਹੈ, ਦੁਆਵਾਂ ਕਰਨੀਆਂ ਵੀ ਚਾਹੀਦੀਆਂ। ਡੱਲੇਵਾਲ ਸਾਹਿਬ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ, ਅਸੀਂ ਵੀ ਕਰਦੇ ਹਾਂ। ਦੂਜੀ ਗੱਲ ਇਹ ਆ, ਮੈਂ ਮਾਫੀ ਚਾਹੁੰਦਾ ਜੀ, 16 ਦਿਨ ਹੋ ਗਏ ਜੀ, ਪੂਰੇ 16 ਦਿਨ ਹੋ ਗਏ ਉਹਨਾਂ ਦੀ ਅੱਜ ਉੱਥੇ ਮਰਨ ਵਰਤ ਦੇ ਉੱਤੇ ਬੈਠਿਆਂ ਤੇ ਕੱਲ੍ਹ ਨੂੰ 17ਵਾਂ ਦਿਨ ਆ। 16 ਦਿਨਾਂ ਦੇ ਵਿੱਚ ਉਹਨਾਂ ਦਾ ਭਾਰ 13 ਤੋਂ ਲੈ ਕੇ 14 ਕਿਲੋ ਘਟ ਗਿਆ। ਉਹ ਇਸ ਵੇਲੇ 2 ਜਣਿਆਂ ਦੇ ਸਹਾਰੇ ਨਾਲ ਮਾੜਾ ਮੋਟਾ ਤੁਰ ਫਿਰ ਸਕਦੇ ਆ ਤੇ ਬੋਲਣ ਦੇ ਵਿੱਚ ਵੀ ਅਸਮਰੱਥ ਆ। ਤੇ ਅੱਜ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਉਹਨਾਂ ਦੀ ਸਿਹਤਯਾਬੀ ਵਾਸਤੇ ਅਰਦਾਸਾਂ ਕੀਤੀਆਂ ਗਈਆਂ
ਤੇ ਟਹਿਣਾ ਜੀ, ਇੱਕ ਮੈਨੂੰ ਪਤਾ ਤੁਹਾਡਾ ਗਲਾ ਖਰਾਬ ਅੱਜ, ਨਸ਼ੇ ਦਾ ਇੱਕ ਕੇਸ ਸੀਗਾ ਕਿਸੇ ਤੇ ਪਾਤਾ, ਉਹ ਝੂਠਾ ਨਿਕਲਿਆ ਤੇ ਅਦਾਲਤ ਨੇ ਫਿਰ ਕੀ ਕਿਹਾ?
ਜੀ। ਹਾਂ ਬਿਲਕੁਲ ਜੀ, ਇਹ ਖਬਰ ਜਿਹੜੀ ਉਹ ਮਾਣਯੋਗ ਅਦਾਲਤ ਦੇ ਹਵਾਲੇ ਰਾਹੀਂ ਆਈ ਹੈ। ਅਦਾਲਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਰਾਹੀਂ ਇਹ ਖਬਰ ਆਈ ਹੈ। ਇਹਦੇ ਵਿੱਚ ਪਤਾ ਇਹ ਲੱਗਾ ਜੀ ਕਿ ਕੁਝ ਕੁ ਮਹੀਨੇ ਪਹਿਲਾਂ ਕਪੂਰਥਲੇ ਦੇ ਇੱਕ ਬੰਦੇ ਦੇ ਉੱਤੇ ਪੁਲਿਸ ਨੇ ਨਸ਼ੇ ਦਾ ਝੂਠਾ ਕੇਸ ਪਾਤਾ। ਆਪਾਂ red FM ਦੇ ਉੱਤੇ ਕੁਝ ਕੁ ਮਹੀਨੇ ਪਹਿਲਾਂ ਵੀ ਖਬਰ ਸਾਂਝੀ ਕੀਤੀ ਸੀ, ਪਰ ਅੱਜ ਉਹਦੇ ਵਿੱਚ ਡਿਵੈਲਪਮੈਂਟ ਇਹ ਹੋਈ ਆ ਵੀ ਅਦਾਲਤ ਨੇ ਕਿਹਾ ਜੀ ਕਿ ਇਸ ਪੀੜਤ ਬੰਦੇ ਨੂੰ ਜਿਹਦਾ ਤੁਸੀਂ ਇੰਨਾ ਅਮਨ ਚੈਨ ਸਕੂਨ ਸਾਰਾ ਕੁਝ ਖੋਹ ਲਿਆ, ਇਹਨੂੰ 2 ਲੱਖ ਰੁਪਈਆ ਦਿਓ। 1 ਲੱਖ ਰੁਪਈਆ ਸਰਕਾਰ ਦੇਵੇ ਤੇ 1 ਲੱਖ ਰੁਪਈਆ ਦੇਵੇ ਜੀ ਉਹ ਪੁਲਿਸ ਅਧਿਕਾਰੀ ਜਿਹਨੇ ਇਹਦੇ ਉੱਤੇ ਧੱਕਾ ਕੀਤਾ ਹੈਗਾ। ਜਾਣਕਾਰੀ ਇਹ ਸੀ ਕਿ ਇੱਕ ਬੰਦਾ ਜਿਹੜਾ ਉਹ ਜਾ ਰਿਹਾ ਸੜਕ ਦੇ ਉੱਤੇ ਤੇ ਪੁਲਿਸ ਦੀ ਗੱਡੀ ਨੂੰ ਉਹਨੇ ਸਾਈਡ ਨਹੀਂ ਦਿੱਤੀ, ਜਾਂ ਉਹਨੂੰ ਪਤਾ ਨਹੀਂ ਲੱਗਿਆ ਜਾਂ ਉਹਨੇ ਜਾਣ ਕੇ ਨਹੀਂ ਸਾਈਡ ਦਿੱਤੀ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਉਹਨੇ ਸਾਈਡ ਨਹੀਂ ਸੀ ਦਿੱਤੀ ਤੇ ਪੁਲਿਸ ਵਾਲਿਆਂ ਨੂੰ ਇਸ ਗੱਲ ਦੇ ਉੱਤੇ ਗੁੱਸਾ ਆਇਆ ਤੇ ਉਹਦੇ ਉੱਤੇ ਭਾਈ ਨਸ਼ੇ ਦਾ ਕੇਸ ਪਾਤਾ। 2 ਮਹੀਨੇ ਤੇ 15 ਦਿਨ ਯਾਨੀ ਕਿ 2.5 ਮਹੀਨੇ ਉਹਨੂੰ ਹਿਰਾਸਤ ਦੇ ਵਿੱਚ ਰੱਖਿਆ। ਪਰ ਜਦੋਂ ਪੜਤਾਲ ਹੋਈ, ਫੋਰੈਂਸਿਕ ਰਿਪੋਰਟ ਦੀ ਜਿਹੜੀ ਆਈ, ਉਹਦੇ ਵਿੱਚ ਪਤਾ ਲੱਗਾ ਜੀ ਇਹ ਤਾਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਹੈ ਹੀ ਨਹੀਂ ਸੀ, ਤਾਂ ਪੈਰਾਸੀਟਾਮੋਲ ਦੀਆਂ ਗੋਲੀਆਂ ਸੀ, ਜਿਹਦੇ ਕਰਕੇ ਮਾਮਲਾ ਜਿਹੜਾ ਅਦਾਲਤ ਦੇ ਵਿੱਚ ਝੂਠਾ ਪਾਇਆ ਗਿਆ ਤੇ ਅਦਾਲਤ ਦੇ ਵੱਲੋਂ ਪੁਲਿਸ ਅਧਿਕਾਰੀਆਂ ਦੇ ਉੱਤੇ ਕਾਰਵਾਈ ਲਈ ਵੀ ਕਿਹਾ ਗਿਆ ਤੇ 2 ਲੱਖ ਰੁਪਈਆ ਇਸ ਪੀੜਤ ਬੰਦੇ ਨੂੰ ਦੇਣ ਦੀ ਗੱਲ ਵੀ ਕਹੀ ਗਈ ਹੈ ਜੀ।
ਤੇ ਅਕਾਲੀ ਲੀਡਰ ਮਲੂਕਾ ਨੇ ਕੀ ਗੱਲਬਾਤ ਕੀਤੀ ਆ ਅਕਾਲੀਆਂ ਬਾਰੇ ਵੀ ਜੇ ਤੁਸੀਂ ਇਕੱਠੇ ਨਾ ਹੋਏ ਤਾਂ ਆਫਤ ਆ ਜਾਏਗੀ ਕੋਈ?
ਹਾਂ ਬਿਲਕੁਲ ਜੀ, ਆਫਤ ਤਾਂ ਵੈਸੇ ਥਿੰਦ ਸਾਹਿਬ ਆਈ ਹੋਈ ਹੈ, ਇਸ ਤੋਂ ਵੱਡੀ ਤਾਂ ਮੇਰਾ ਖਿਆਲ ਆਫਤ ਅਕਾਲੀ ਦਲ ਦੇ ਉੱਤੇ ਸ਼ਾਇਦ ਨਾ ਹੀ ਆਵੇ।
ਹੂੰ ਹੂੰ
ਆਫਤ ਆਈ ਹੀ ਹੋਈ ਆ, ਆਪਾਂ ਮੰਨੀਏ ਨਾ ਮੰਨੀਏ, ਆਪਾਂ ਇਹਨੂੰ ਆਫਤ ਮੰਨੀਏ ਹੀ ਨਾ, ਇਹ ਗੱਲ ਵੱਖਰੀ ਆ ਕਿ ਕਈ ਵਾਰੀ ਅਸੀਂ ਕਿਸੇ ਚੀਜ਼ ਨੂੰ ਨਹੀਂ ਵੀ ਮੰਨਦੇ ਹੁੰਦੇ, ਵੀ ਲੈ ਇਹ ਕਿਹੜੀ ਆਫਤ ਆ, ਆਪਾਂ ਤੈਨੂੰ ਆਫਤ ਹੀ ਨਹੀਂ ਮੰਨਦੇ, ਇਹ ਇੱਕ ਵੱਖਰਾ ਵਿਸ਼ਾ ਹੋਊਗਾ। ਪਰ ਗੱਲ ਇਹ ਜੀ ਕਿ ਇਸ ਵੇਲੇ ਜਿਹੜੀ ਖਬਰ ਆਈ ਹੈ ਕਿ ਅੱਜ ਸਿਕੰਦਰ ਸਿੰਘ ਮਲੂਕਾ ਸਾਹਿਬ ਨੇ ਕਿਹਾ, ਉਹ ਕਹਿੰਦੇ ਜੀ ਕਿ ਦੇਖੋ ਇਸ ਵੇਲੇ ਸਮੇਂ ਦੀ ਬਹੁਤ ਵੱਡੀ ਲੋੜ ਆ ਕਿ ਸਮੁੱਚੇ ਅਕਾਲੀ ਇਕੱਠੇ ਹੋਣ ਅਕਾਲੀ ਦਲ ਜਥੇਦਾਰ ਸਾਹਿਬ ਦੇ ਵੱਲੋਂ ਲਾਏ ਗਏ ਹੁਕਮ ਦੇ ਮੁਤਾਬਕ ਇਕੱਠੇ ਹੋ ਕੇ ਤੇ ਹੰਭਲਾ ਮਾਰਨ। ਤੇ ਉਹ ਕਹਿੰਦੇ ਜੀ ਕਿ ਇੱਕ ਹੋਰ ਸਮੇਂ ਦੀ ਲੋੜ ਆ, ਇਹ ਬੜੀ ਮਹੱਤਵਪੂਰਨ ਗੱਲ ਆ। ਉਹ ਕਹਿੰਦੇ ਅਕਾਲੀ ਦਲ ਭਾਜਪਾ ਗੱਠਜੋੜ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਆ, ਕਿਉਂਕਿ ਪੰਜਾਬ ਦੇ ਵਿੱਚ ਫੇਰ ਹੀ ਅਸੀਂ ਕੁਝ ਕਰ ਸਕਦੇ ਹਾਂ। ਤੇ ਆਪਾਂ ਜਾਣਦੇ ਕਿ ਮਲੂਕਾ ਸਾਹਿਬ ਦੀ ਨੂੰਹ ਰਾਣੀ ਪਰਮਪਾਲ ਕੌਰ ਨੇ ਬਠਿੰਡੇ ਵਿੱਚ ਕੀ ਲੋਕ ਸਭਾ ਦੀ ਚੋਣ ਲੜੀ, ਪੁੱਤਰ ਇਹਨਾਂ ਦਾ ਗੁਰਪ੍ਰੀਤ ਸਿੰਘ ਮਲੂਕਾ ਵੀ ਬੀਜੇਪੀ ਦੇ ਵਿੱਚ ਆ। ਕਈ ਤਰ੍ਹਾਂ ਦੀਆਂ ਖਬਰਾਂ ਆਈਆਂ, ਪਰ ਉਹਨਾਂ ਨੇ ਅੱਜ ਇੱਕ ਛਿੰਝਣੀ ਜਿਹੀ ਛੇੜ ਦਿੱਤੀ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਸ਼ਾਇਦ ਇਵੇਂ ਵੀ ਹੋ ਜਾਏਗੀ।
ਤੇ ਪੰਜਾਬ ਦੇ ਵਿੱਚ ਠੰਡ ਕਹਿੰਦੇ ਵੱਧ ਗਈ ਹੈ ਜੀ ਹੁਣ।
ਹਾਂ ਬਿਲਕੁਲ ਜੀ, ਥੋੜ੍ਹਾ ਜਿਹਾ ਠੰਡ ਦੇ ਪ੍ਰਭਾਵ ਦੇ ਵਿੱਚ ਮੈਂ ਵੀ ਆ ਗਿਆ, ਮੇਰਾ ਗਲ ਜਿਹਾ ਵੀ ਬਹਿ ਗਿਆ, ਪੰਜਾਬ ਦੇ ਵਿਕਾਸ ਵਾਂਗੂ ਬੈਠਾ ਜੇ ਪਿਆ ਅੱਜ। ਪਰ ਗੱਲ ਇਹ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਕਾਂਬਾ ਛਿੜ ਰਿਹਾ, ਪੰਜਾਬ ਦੇ ਵਿੱਚ ਸੀਤ ਲਹਿਰ ਚੱਲ ਰਹੀ ਹੈ ਤੇ ਪਹਾੜੀ ਖੇਤਰ ਦੇ ਵੱਲ ਤੇ ਬਰਫ਼ਬਾਰੀ ਲਗਾਤਾਰ ਹੋ ਰਹੀ ਹੈ ਹਿਮਾਚਲ ਖੇਤਰ ਦੇ ਵੱਲ, ਤੇ ਮੈਦਾਨੀ ਖੇਤਰ ਦੇ ਵਿੱਚ ਤੇ ਹੁਣ ਠਾਰੀ ਵੱਧ ਰਹੀ ਹੈ, ਧੁੰਦ ਤੇ ਠਾਰੀ ਨੇ ਤੇ ਇਸ ਵੇਲੇ ਲੋਕਾਂ ਨੂੰ ਕਾਂਬਾ ਛੇੜਿਆ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ ਧੁੰਦ ਲਗਾਤਾਰ ਪੈਣੀ ਹੈ।
ਠੀਕ ਹੈ ਟਹਿਣਾ ਜੀ, ਬਹੁਤ ਮਿਹਰਬਾਨੀ। ਮਲੱਠੀ ਮਲੁੱਠੀ ਖਾਓ ਤੇ ਭਖਾਰਾ ਲਓ।
ਬਹੁਤ ਮਿਹਰਬਾਨੀ ਖੈਰ ਸਾਹਿਬ, ਬਹੁਤ ਧੰਨਵਾਦ।
ਸ਼ੁਕਰੀਆ।
Red FM.